ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਤੇ ਤੇ Harmeet Arshdeep ਚੈਨਲ ਤੇ। Thank you so ਮੱਚ ਸਭ ਦਾ ਕਿ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਤੇ ਸਬਸਕ੍ਰਾਈਬ ਵੀ ਕਰ ਰਹੇ ਆ ਚੈਨਲ ਨੂੰ ਤੇ ਸਾਡੀਆਂ ਵੀਡੀਓਜ਼ ਵੀ ਦੇਖ ਰਹੇ ਆ। ਤੇ ਉਹਦੇ ਨਾਲ ਹੀ ਅੱਜ ਆਪਾਂ ਤੁਹਾਨੂੰ ਕੁਝ ਸੂਟ ਦਿਖਾਉਣੇ ਆ, ਆਪਾਂ ਜਿਹੜੇ 3D paint ਦੇ ਸੂਟ ਰੈਡੀ ਕਰਵਾਏ ਹੋਏ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਤੁਸੀਂ ਦੇਖ ਲਓ। ਇਹ ਪਿਓਰ ਸਾਟਨ ਸਿਲਕ ਤੇ ਜਿਹੜਾ ਵਾ ਸੂਟ ਰੈਡੀ ਹੋਇਆ ਆ, 3D paint ਹੋਇਆ ਆ ਇਹਦੇ ਤੇ। ਇਹਦਾ ਜਿਹੜਾ ਘੇਰਾ ਆ ਉਹ 22 ਰੈਡੀ ਆ, ਠੀਕ ਹੈ ਜੀ। ਮਤਲਬ ਲਾਈਕ ਆ ਸੈਂਟਰ ਦੇ ਵਿੱਚ ਆਉਣਗੇ ਦੋਨੋਂ ਫਲਾਵਰਸ, ਤੁਸੀਂ ਚੈੱਕ ਕਰ ਸਕਦੇ ਆ ਕਿ ਕਿੰਨਾ ਜਿਹੜਾ ਪਿਆਰਾ ਵਰਕ ਹੋਇਆ ਆ। ਤੇ ਸੇਮ ਆ ਜਿਹੜਾ ਫਲਾਵਰ ਆ, ਇਹ ਆਊਗਾ ਆਰਮ ਤੇ। ਇਹ 3D paint ਹੋਇਆ ਆ। ਤੇ ਜਿਹੜਾ ਇਹਦਾ ਦੁਪੱਟਾ ਆ, ਦੁਪੱਟਾ ਵੀ ਤੁਸੀਂ ਦੇਖ ਸਕਦੇ ਆ, ਦੁਪੱਟਾ ਵੀ ਇਹਦਾ ਟੈਬੀ ਸਿਲਕ ਤੇ ਦੁਪੱਟਾ ਰੈਡੀ ਹੋਇਆ ਆ। ਆ ਲਓ ਜੀ, ਆ ਚੈੱਕ ਕਰ ਸਕਦੇ ਆ ਇਸ ਦਾ ਦੁਪੱਟਾ। ਪ੍ਰੋਪਰ ਜਿਹੜੀਆਂ ਵਾ ਉਹ ਲੇਸਿਸ ਲੱਗੀਆਂ ਹੋਈਆਂ ਦੁਪੱਟੇ ਨੂੰ, ਆ ਦੇਖ ਸਕਦੇ ਆ। ਲਓ ਜੀ, ਇਹ ਆਪਣੇ ਕੋਲੇ ਹੈਗਾ ਆ 3500 ਦੀ ਰੇਂਜ ਵਿੱਚ, 3500 ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ, ਠੀਕ ਆ। ਹਾਂ, ਮਤਲਬ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਜਿਵੇਂ ਜ਼ਿਆਦਾ ਨਹੀਂ ਹੋਇਆ ਪੇਂਟ ਤੇ ਸੂਟ ਕਾਸਟਲੀ ਆ, ਬਟ ਇਹ ਆ ਕਿ ਜਿਹੜਾ ਇਹਦਾ ਫੈਬਰਿਕ ਆ ਉਹ ਪਿਓਰ ਸਾਟਨ ਸਿਲਕ ਤੇ ਆ, ਦੁਪੱਟਾ ਵੀ ਟੈਬੀ ਦਾ ਆ ਤੇ 3D paint ਆ, ਉਹਦੇ ਕਰਕੇ ਇਹਦੀ ਕਾਸਟ ਜ਼ਿਆਦਾ ਆ ਜੀ। ਇਹ ਵੀ ਪਿਓਰ ਸਾਟਨ ਸਿਲਕ ਤੇ ਰੈਡੀ ਹੋਇਆ ਸੂਟ ਤੁਸੀਂ ਦੇਖ ਸਕਦੇ ਆ, ਇਹ ਵੀ 3D paint ਆ। ਇਹਨੂੰ ਨਾ ਮਤਲਬ ਇਹਦੇ ਜਿਹੜਾ ਸੈਂਟਰ ਦੇ ਵਿੱਚ ਆ, ਇਹ ਹੈਂਡ ਦੇ ਨਾਲ ਜਿਹੜੇ ਇਹਦੇ ਤੇ ਪਰਲ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਆ। ਇਹ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਤੇ ਆ ਇਸ ਦੀ ਆਰਮ ਤੇ ਵਰਕ ਆ, ਆ ਵਾਲਾ, ਆ ਦੇਖੋ, ਆ ਇਹਦੇ ਆਰਮ ਤੇ ਵਰਕ ਆ। ਆ ਘੇਰਾ ਬਣਿਆ ਹੋਇਆ ਆ ਤੇ ਆ ਇਸ ਦਾ ਦੁਪੱਟਾ ਵਾ। ਇਸ ਦੇ ਦੁਪੱਟੇ ਦੇ ਜਿਹੜੇ ਕਾਰਨਰ ਆ, ਉਹਨਾਂ ਤੇ ਵੀ ਜਿਹੜੇ ਆ ਫਲਾਵਰਸ ਬਣੇ ਹੋਏ ਆ। ਆ ਦੇਖੋ, ਚੈੱਕ ਕਰੋ। ਆ ਲਓ ਜੀ, ਇਹ ਵੀ ਸੇਮ ਕਾਸਟ ਦੇ ਆ, ਇਹ ਵੀ 3500 ਦੀ ਕਾਸਟ ਆ, ਮਤਲਬ 3500 ਦੀ ਕਾਸਟ ਵਿੱਚ ਆ ਇਹ ਵੀ। ਇਹ ਵੀ ਸੇਮ ਫੈਬਰਿਕ ਆ, ਦੁਪੱਟਾ ਵੀ ਸੇਮ ਫੈਬਰਿਕ ਦਾ ਹੀ ਆ। ਇਹਦੇ ਦੁਪੱਟੇ ਤੇ ਵੀ ਫਲਾਵਰਸ ਬਣੇ ਹੋਏ ਆ, ਬਾਕੀ ਘੇਰੇ ਤੇ ਆ ਤੇ ਬਾਵਾਂ ਤੇ ਆ। ਆ ਵੀ ਸੇਮ ਉਸੇ ਫੈਬਰਿਕ ਦੇ ਵਿੱਚ ਹੀ ਆ ਜੀ, ਚੈੱਕ ਕਰੋ, ਸਾਟਨ ਸਿਲਕ ਦੇ ਵਿੱਚ ਹੀ ਆ। ਇਹ ਵੀ 3D paint ਹੋਇਆ ਵਾ, ਬਹੁਤ ਪਿਆਰਾ ਪੇਂਟ ਕੀਤਾ ਗਿਆ ਆ। ਦੋ ਜਿਹੜੇ ਫਲਾਵਰ ਆ ਉਹ ਨੀਚੇ ਆ, ਇੱਕ ਸੈਂਟਰ ਦੇ ਵਿੱਚ ਫਲਾਵਰ ਆਊਗਾ। ਇਹਨੂੰ ਛੋਟੇ ਛੋਟੇ ਜਿਹੇ ਸਟੋਨ ਦੇ ਨਾਲ ਵਿੱਚੋਂ ਵਿੱਚੋਂ ਹਾਈਲਾਈਟ ਕੀਤਾ ਗਿਆ ਆ ਫਲਾਵਰਸ ਨੂੰ। ਟ੍ਰਿਪਲ ਟ੍ਰਿਪਲ ਸ਼ੇਡਸ ਜਿਹੜੀਆਂ ਉਹ ਦਿੱਤੀਆਂ ਗਈਆਂ, ਤੁਸੀਂ ਚੈੱਕ ਕਰ ਸਕਦੇ ਆ। ਡਬਲ ਸ਼ੇਡਸ ਵੀ ਆ ਵਿੱਚ।
ਤੇ ਮੈਂ ਤੁਹਾਨੂੰ ਇਹਦੀਆਂ ਜਿਹੜੀਆਂ ਆਰਮਸ ਆ, ਉਹ ਵੀ ਚੈੱਕ ਕਰਾ ਦਿੰਨੀ ਆ। ਆ ਦੇਖੋ, ਆ ਇਹਦੀਆਂ ਆਰਮਸ ਤੇ ਵਰਕ ਆ, ਵਰਕ ਸੌਰੀ, ਪੇਂਟ ਹੋਇਆ ਆ। ਤੇ ਇਹਦੇ ਨਾਲ ਵੀ ਕੰਟਰਾਸਟ ਜਿਹੜਾ ਦੁਪੱਟਾ ਆ, ਦੁਪੱਟੇ ਤੇ ਵੀ ਆਹ ਦੇਖੋ ਤੁਸੀਂ ਕਿੰਨੇ ਸੋਹਣੇ ਜਿਹੜੇ ਆ ਫਲਾਰ ਬਣਾਏ ਹੋਏ ਆ, ਸਿੰਗਲ ਸਿੰਗਲ ਜਿਹੜੇ ਫਲਾਰ ਦਿੱਤੇ ਗਏ ਆ, ਇਹਦੇ ਪੱਲਿਆਂ ਤੇ ਬਣੇ ਹੋਏ ਆ ਤੇ ਪ੍ਰੋਪਰ ਲੇਸਿਸ ਦੇ ਨਾਲ ਜਿਹੜਾ ਵਾ ਦੁਪੱਟਾ ਰੈਡੀ ਹੋਇਆ ਆ। ਆ ਦੇਖੋ ਜੀ, ਇੱਧਰ ਵੀ ਦੋਨੋਂ ਪੱਲਿਆਂ ਤੇ ਹੀ ਆ ਤੇ ਕੰਟਰਾਸਟ ਦੁਪੱਟਾ ਆ ਇਸ ਦੇ ਨਾਲ। ਇਹ ਵੀ ਸੇਮ ਕਾਸਟ ਵਿੱਚ ਹੀ ਆ, 3500 ਦੀ ਕਾਸਟ ਵਿੱਚ ਹੀ ਆ ਜੀ ਇਹ ਵਾਲਾ ਵੀ। ਹੋਣ ਲੱਗੀ ਆ। ਇਹ ਹੈਗਾ ਆ ਜੀ ਜੋਰਜੱਟ ਤੇ। ਆ ਲਓ ਜੀ, ਚੈੱਕ ਕਰੋ, ਇਹ ਜੋਰਜੱਟ ਤੇ ਬਣਿਆ ਹੋਇਆ ਜੀ ਇਹ ਵਾਲਾ ਸੂਟ। ਪੇਂਟ ਸਾਰਾ ਹੀ 3D paint ਹੋਇਆ ਵਾ ਜੀ ਇਹਨਾਂ ਸੂਟਾਂ ਤੇ। ਤੇ ਆ ਚੈੱਕ ਕਰੋ, ਸੌਰੀ, ਆ ਜਿਹੜਾ ਕਿ ਇਹਦੇ ਆਰਮਸ ਤੇ ਬਣਿਆ ਹੋਇਆ ਆ। ਆ ਦੇਖੋ, ਇਹ ਪੁੱਠਾ ਆ। ਇਹ ਆ ਲਓ ਜੀ, ਆ ਦੇਖੋ, ਆ ਇਹਦੀਆਂ ਆਰਮਸ ਬਣੀਆਂ ਹੋਈਆਂ ਆ ਤੇ ਦੁਪੱਟਾ ਦੇਖਿਓ ਇਹਦੇ ਨਾਲ ਕਿੰਨਾ ਜ਼ਿਆਦਾ ਪਿਆਰਾ ਬਣਿਆ ਹੋਇਆ ਆ। ਆ ਵੇਖੋ ਜੀ, ਆ ਚੈੱਕ ਕਰੋ ਇਹਦਾ ਦੁਪੱਟਾ। ਆ ਲਓ, ਦੁਪੱਟੇ ਨੂੰ ਵੀ ਪ੍ਰੋਪਰ ਲੇਸਿਸ ਨੇ, ਠੀਕ ਆ ਜੀ। ਇਹ ਆਪਣੇ ਕੋਲੇ ਹੈਗਾ ਆ ਸੇਮ ਰੇਂਜ ਵਿੱਚ ਹੀ, ਇਹ ਵੀ ਸੇਮ ਰੇਂਜ 'ਚ ਆ। ਬਹੁਤ ਪਿਆਰਾ ਸੂਟ ਆ ਜੀ ਇਹ ਵਾਲਾ ਵੀ। ਆ ਵੀ ਸੇਮ ਜੋਰਜੱਟ ਫੈਬਰਿਕ ਤੇ ਹੀ ਆ। ਆ ਚੈੱਕ ਕਰ ਸਕਦੇ ਆ ਤੁਸੀਂ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਸੇਮ ਇਦਾਂ ਦੇ ਜਿਹੜੇ ਫਲਾਰ ਆ, ਉਹ ਇੱਕ ਇੱਕ ਸਿੰਗਲ ਸਿੰਗਲ ਜਿਹੜਾ ਫਲਾਰ ਆ, ਉਹ ਆਰਮਸ ਤੇ ਬਣਿਆ ਹੋਇਆ ਆ। ਗ੍ਰੇ ਸ਼ੇਡ ਦੇ ਵਿੱਚ ਇਹ ਸੂਟ ਆ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਆ ਦੇਖੋ, ਇਹ ਵੀ ਸੇਮ ਰੇਂਜ ਵਿੱਚ ਹੀ ਆ ਜੀ। ਇਹ ਵੀ 3500 ਦੀ ਰੇਂਜ ਵਿੱਚ ਆ ਇਹ ਵਾਲਾ ਸੂਟ ਵੀ। ਆ ਵੀ ਸੇਮ ਜੋਰਜੱਟ ਤੇ ਹੀ ਬਣਿਆ ਹੋਇਆ ਆ। ਪੇਂਟ ਸਾਰਿਆਂ ਦਾ 3D paint ਹੀ ਹੋਇਆ ਵਾ ਇਸ ਦੇ ਉੱਪਰ ਵੀ। ਤੇ ਸੇਮ ਇਦਾਂ ਹੀ ਆ, ਤੁਸੀਂ ਨੀਚੋਂ ਦੇਖ ਸਕਦੇ ਆ, ਸੇਮ ਹੀ ਜਿਹੜੀ ਆ ਆਰਮ ਤੇ ਵੀ ਇਦਾਂ ਦਾ ਵਰਕ ਆ, ਉਹ ਸੌਰੀ, ਪੇਂਟ ਆ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਕੰਟਰਾਸਟ ਆ। ਆ ਤੁਸੀਂ ਚੈੱਕ ਕਰ ਸਕਦੇ ਆ ਦੁਪੱਟਾ, ਆ ਲਓ ਜੀ। ਤੇ ਦੁਪੱਟੇ ਤੇ ਵੀ ਇੱਕ ਇੱਕ ਜਿਹੜਾ ਫਲਾਰ ਪਿਆ ਹੋਇਆ ਆ। ਲਓ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਵਾ ਇਸ ਦਾ ਵੀ। ਇਹ ਵੀ ਸੇਮ ਰੇਂਜ ਵਿੱਚ ਹੀ ਆ, ਇਹ ਵੀ 3500 ਦੀ ਰੇਂਜ ਵਿੱਚ ਆ ਜੀ। ਆ ਵੀ ਦੇਖੋ ਜੀ, ਇਹ ਵੀ ਬਹੁਤ ਸੋਹਣੇ ਸੂਟ ਬਣੇ ਹੋਏ ਆ। ਬਟਰਫਲਾਈ ਆ, ਬਟਰਫਲਾਈ ਫਲਾਵਰਸ ਦੇ ਉੱਤੇ ਬੈਠੀਆਂ ਹੋਈਆਂ ਆ। ਬਹੁਤ ਸੋਹਣਾ ਸੂਟ ਬਣਿਆ ਹੋਇਆ ਆ, ਚੈੱਕ ਕਰ ਸਕਦੇ ਆ ਤੁਸੀਂ। ਸੇਮ ਇਦਾਂ ਹੀ ਜਿੱਦਾਂ ਇਹ ਵਾਲੀ ਬਟਰਫਲਾਈ ਆ, ਸੇਮ ਇਦਾਂ ਹੀ ਜਿਹੜੀ ਆ ਉਹ ਆਰਮ ਤੇ ਵੀ ਬਣੀ ਹੋਈ ਆ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਸੇਮ ਕੰਟਰਾਸਟ ਕੀਤੀ ਇਹਦੇ ਨਾਲ ਵੀ ਲੇਸ ਆ। ਆ ਦੁਪੱਟਾ ਚੈੱਕ ਕਰੋ ਜੀ, ਆ ਦੁਪੱਟਾ ਵੇਖੋ ਕਿੰਨਾ ਪਿਆਰਾ ਬਣਿਆ ਹੋਇਆ ਇਸ ਦੇ ਨਾਲ।
ਚਲੋ ਜੀ, ਇਹ ਵੀ ਆਪਣੇ ਕੋਲੇ 3500 ਦੀ ਰੇਂਜ ਵਿੱਚ ਹੀ ਆ। ਇਹ ਸਾਰੇ ਜੀ 35-3500 ਦੀ ਰੇਂਜ ਵਿੱਚ ਹੀ ਆ ਜਿਹੜੇ ਪੇਂਟ ਵਾਲੇ ਸੂਟ ਆ। ਅੱਜ ਆਪਾਂ ਜਿੰਨੇ ਸੂਟ ਪਾ ਰਹੇ ਆ ਇਸ ਵੀਡੀਓ ਦੇ ਵਿੱਚ, ਸਾਰੇ ਹੀ ਸੇਮ ਰੇਂਜ ਵਿੱਚ ਆ, 3000 3500 ਦੀ ਰੇਂਜ ਵਿੱਚ ਆ ਜੀ ਸੂਟ। ਹੁਣ ਜਿਹੜੇ ਕੁਝ ਸੂਟ ਆ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਜਿਹੜੇ ਵਰਕ ਕੀਤੇ ਹੋਏ ਆ, ਮਤਲਬ ਕਾਫੀ ਜਣਿਆਂ ਦੀ ਡਿਮਾਂਡ ਤੇ ਉਹ ਆਪਾਂ ਸੂਟ ਰੈਡੀ ਕੀਤੇ ਹੋਏ ਆ ਪੌਂਚਿਆਂ ਤੇ ਵਰਕ ਵਾਲੇ, ਉਹ ਵੀ ਸਾਰੇ 3000 ਦੀ ਰੇਂਜ ਵਿੱਚ ਆ। ਹੁਣ ਮੈਂ ਤੁਹਾਨੂੰ ਪੌਂਚਿਆਂ ਤੇ ਵਰਕ ਵਾਲੇ ਜਿਹੜੇ ਸੂਟ ਆ ਉਹ ਲੱਗੀ ਆਂ ਦਿਖਾਉਣ, ਠੀਕ ਹੈ ਜੀ, ਤੁਸੀਂ ਚੈੱਕ ਕਰਿਓ। ਆ ਦੇਖੋ ਜੀ, ਪ੍ਰੋਪਰ ਜਿਹੜੇ ਹੈਗੇ ਆ ਪਿਓਰ ਕਾਟਨ ਦੇ ਇਹ ਸੂਟ ਆ। ਪ੍ਰਿੰਟਡ ਜਿਹੜੀਆਂ ਇਹਨਾਂ ਸਾਰਿਆਂ ਦੀਆਂ ਸ਼ਰਟਾਂ ਆ। ਆਹ ਦੇਖੋ, ਆਹ ਪ੍ਰਿੰਟਡ ਸ਼ਰਟ ਆ, ਲਿਵਲੀਨ ਫੈਬਰਿਕ ਦੇ ਵਿੱਚ ਹੈਗੀ ਆ ਜੀ ਇਹ ਵਾਲੀ। ਤੇ ਆਹ ਜਿਹੜਾ ਹੈਗਾ ਆ, ਇਹ ਵੀ ਪਿਓਰ ਕਾਟਨ ਜਿਹੜੀ ਆ ਬਾਟਮ ਆ, ਠੀਕ ਆ। ਤੇ ਵਰਕ ਦੇਖੋ, ਕੋਈ ਮਾਸਾ ਮਾਸਾ ਵਰਕ ਨਹੀਂ ਆ, ਨਹੀਂ ਤੇ ਹਾਂ ਮਤਲਬ ਰੇਂਜ ਘੱਟ ਹੁੰਦੀ ਆ ਸੂਟਾਂ ਦੀ, ਆਪਣਾ ਫੈਬਰਿਕ ਵੀ ਪਿਓਰ ਦਾ ਆ ਤੇ ਬਾਕੀ ਜਿਹੜਾ ਵਰਕ ਵਾ ਉਹ ਵੀ ਪੂਰਾ ਜ਼ਿਆਦਾ ਆ। ਤੁਸੀਂ ਚੈੱਕ ਆਪ ਖੁਦ ਹੀ ਕਰ ਸਕਦੇ ਆ। ਆ ਦੇਖੋ, ਤੇ ਬਾਕੀ ਜਿਹੜਾ ਇਹਦਾ ਦੁਪੱਟਾ ਆ ਉਹ ਵੀ ਪਿਓਰ ਜਿਹੜਾ ਹੈਗਾ ਵਾ ਕੋਟਾ ਡੋਰੀਆ ਦੇ ਵਿੱਚ ਆ, ਉਹ ਵੀ ਹਾਫ ਨਹੀਂ ਹੈਗਾ, ਪੂਰੇ ਵਾਲਾ ਪਿਓਰ ਵਾਲਾ ਆ। ਤੇ ਦੁਪੱਟੇ ਵੀ ਸਾਰਿਆਂ ਦੇ ਨਾਲ 2.5-2.5 ਮੀਟਰ ਦੇ ਆ। ਪ੍ਰੋਪਰ ਜਿਹੜੀਆਂ ਕੰਟਰਾਸਟ ਕੀਤੀਆਂ ਇਹਨਾਂ ਨੂੰ ਜਿਹੜੀਆਂ ਲੇਸਿਸ ਲੱਗੀਆਂ ਹੋਈਆਂ ਵਾ, ਡਬਲ ਟ੍ਰਿਪਲ ਡਾਈ ਜਿਹੜੀਆਂ ਲੇਸਿਸ ਆ ਉਹ ਸਾਰਿਆਂ ਦੇ ਦੁਪੱਟਿਆਂ ਤੇ ਕੀਤੀਆਂ ਗਈਆਂ ਆ। ਆ ਤੁਸੀਂ ਚੈੱਕ ਕਰ ਸਕਦੇ ਆ ਦੁਪੱਟਾ ਵੀ ਇਸ ਦਾ, ਇਸ ਦੇ ਨਾਲ ਪੂਰਾ 2.5 ਮੀਟਰ ਦਾ ਦੁਪੱਟਾ ਆ। 2.5-2.5 ਮੀਟਰ ਦੀ ਸ਼ਰਟ ਵੀ 2.5 ਮੀਟਰ ਦੀ ਆ ਤੇ ਜਿਹੜੀ ਸਲਵਾਰ ਹੈਗੀ ਆ ਉਹ ਵੀ 2.5 ਮੀਟਰ ਦੀ ਕੱਟ ਦੀ ਆ। ਤੇ ਇਹ ਆਪਣੇ ਕੋਲੇ ਹੈਗੀ ਆ 3000 ਦੀ ਰੇਂਜ ਵਿੱਚ। ਇਹ ਜਿੰਨੇ ਬਾਟਮ ਤੇ ਵਰਕ ਵਾਲੇ ਸੂਟ ਆ, ਇਹ ਸਾਰੇ ਆਪਣੇ ਕੋਲੇ 3000 ਦੀ ਰੇਂਜ ਵਿੱਚ ਆ, ਕਿਉਂਕਿ ਇਹਨਾਂ ਸਾਰਿਆਂ ਦੇ ਨਾਲ ਜਿਹੜੇ ਦੁਪੱਟੇ ਆ ਪਿਓਰ ਮਸਲੀਨ, ਕੋਟਾ ਡੋਰੀਆ ਪਿਓਰ ਦੇ ਤੇ ਦੂਜੇ ਪਿਓਰ ਦੇ ਦੁਪੱਟੇ ਆ ਇਸ ਦੇ ਨਾਲ, ਸਭ ਦੇ ਨਾਲ ਆ। ਨੈਕਸਟ ਤੁਹਾਨੂੰ ਇੱਕ ਹੋਰ ਸ਼ੋਅ ਕਰਨ ਲੱਗੀ ਆ, ਇਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ ਆ। ਆ ਇਹਦੀ ਤੁਸੀਂ ਬਾਟਮ ਚੈੱਕ ਕਰੋ, ਬਾਟਮ ਤੇ ਵੀ ਜਿਹੜਾ ਕਿ ਪੈਚ ਕਰਕੇ ਵਰਕ ਕੀਤਾ ਗਿਆ ਆ ਬਾਟਮ ਤੇ। ਤੇ ਇਹਦੇ ਨਾਲ ਜਿਹੜੀ ਪ੍ਰਿੰਟਡ ਇਹ ਸ਼ਰਟ ਹੈਗੀ ਆ, ਆ ਦੇਖੋ, ਆ ਇਸ ਦੇ ਨਾਲ ਜਿਹੜੀ ਆ ਉਹ ਸ਼ਰਟ ਆ, ਪ੍ਰਿੰਟਡ ਸ਼ਰਟ ਆ। ਤੇ ਦੁਪੱਟਾ ਵੀ ਬਹੁਤ ਹੀ ਸੋਹਣਾ ਕੋਟਾ ਡੋਰੀਏ ਦਾ ਦੁਪੱਟਾ ਆ। ਆ ਦੇਖੋ ਜੀ, ਆ ਇਸ ਦੇ ਨਾਲ ਇਸ ਦਾ ਦੁਪੱਟਾ ਵਾ। ਤੇ ਆ ਲੇਸਿਸ ਵੇਖੋ ਕਿੰਨੀਆਂ ਪਿਆਰੀਆਂ ਹੋਈਆਂ ਇਹਨਾਂ ਨੂੰ ਲੇਸਿਸ, ਆ ਚੈੱਕ ਕਰ ਸਕਦੇ ਆ ਤੁਸੀਂ। ਇਹ ਵੀ ਆਪਣੇ ਕੋਲੇ 3000 ਦੀ ਰੇਂਜ ਵਿੱਚ ਆ ਜੀ ਇਹ ਵਾਲੇ ਸੂਟ ਵੀ। ਵਰਕ ਵੇਖੋ, ਫੈਬਰਿਕ ਕਿੰਨਾ ਸੋਹਣਾ ਵਰਕ ਕੀਤਾ ਗਿਆ ਆ, ਪੂਰੀ ਸਫਾਈ ਦੇ ਵਿੱਚ ਵਰਕ ਹੋਇਆ ਆ। ਆ ਵੀ ਦੇਖ ਸਕਦੇ ਆ ਤੁਸੀਂ, ਇਹ ਜਾਰਜੱਟ ਦੇ ਵਿੱਚ ਜਿਹੜੀ ਆ ਇਹ ਸ਼ਰਟ ਹੈਗੀ ਆ, ਪ੍ਰਿੰਟਡ ਸ਼ਰਟ ਆ ਜਾਰਜੱਟ ਦੇ ਵਿੱਚ ਤੇ ਇਸ ਦੇ ਨਾਲ ਇਹ ਵਾਲੀ ਬਾਟਮ ਆ। ਆ ਚੈੱਕ ਕਰੋ, ਆ ਲਓ ਜੀ, ਬਾਟਮ ਦਾ ਵਰਕ ਵੀ ਦੇਖੋ ਤੇ ਦੁਪੱਟਾ ਵੀ ਸੇਮ ਜਿੱਦਾਂ ਦਾ ਹੈਗੀ ਆ ਬਾਟਮ, ਸੇਮ ਉਸੇ ਨਾਲ ਦਾ ਦੁਪੱਟਾ ਰੈਡੀ ਹੋਇਆ ਵਾ ਇਸ ਦਾ। ਤੇ ਦੁਪੱਟੇ ਤੇ ਵੀ ਪ੍ਰੋਪਰ ਜਿਹੜੀਆਂ ਲੇਸਿਸ ਹੋਈਆਂ ਆ, ਸੇਮ ਹੀ ਜਿੱਦਾਂ ਜਿੱਦਾਂ ਦਾ ਵਰਕ ਹੋਇਆ ਸੇਮ ਉਦਾਂ ਦੀਆਂ ਜਿਹੜੀਆਂ ਲੇਸਿਸ ਰੈਡੀ ਹੋਈਆਂ ਆ। ਠੀਕ ਹੈ ਜੀ, ਦੁਪੱਟੇ ਦੇ ਵੀ, ਇਹ ਵੀ ਸੇਮ ਰੇਂਜ ਵਿੱਚ ਆ, 3500 ਦੀ ਰੇਂਜ ਵਿੱਚ ਆ।
ਆ ਵੀ ਅੱਗੇ ਤੁਸੀਂ ਚੈੱਕ ਕਰ ਸਕਦੇ ਆ, ਔਰੇਂਜ ਸ਼ੇਡ ਦੇ ਵਿੱਚ ਆ। ਇਹਦੇ ਨਾਲ ਆ ਸਾਰਿਆਂ ਦੀਆਂ ਜਿਹੜੀਆਂ ਬਾਟਮ ਹੈਗੀਆਂ ਵਾ, ਸੇਮ ਫੈਬਰਿਕ ਵਿੱਚ ਆ, ਪਿਓਰ ਕਾਟਨ ਫੈਬਰਿਕ ਚ ਬਾਟਮਸ ਆ। ਬਸ ਜਿਹੜੇ ਇਹਨਾਂ ਦੀਆਂ ਸ਼ਰਟਸ ਹੈਗੀਆਂ, ਉਹ ਡਿਫਰੈਂਟ ਡਿਫਰੈਂਟ ਕਨਸੈਪਟ ਵਿੱਚ ਆ। ਲਾਈਕ ਕੋਈ ਹੈਗੀ ਆ ਜੋਰਜੱਟ ਚ, ਕੋਈ ਮਸਲੀਨ ਚ ਹੈਗੀ ਆ, ਕੋਈ ਦੂਜੇ ਕਾਟਨ ਫੈਬਰਿਕ ਚ ਹੈਗੀ ਆ, ਲਾਈਕ ਲਿਵਲੀਨ ਫੈਬਰਿਕ ਚ ਆ, ਠੀਕ ਆ। ਆ ਦੇਖੋ, ਆ ਇਸ ਦੇ ਨਾਲ ਜਿਹੜੀ ਆ ਆਹ ਸ਼ਰਟ ਆ, ਪ੍ਰਿੰਟਡ ਸ਼ਰਟ ਵਾ। ਇਸ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੋਇਆ ਇਸ ਦੇ ਤੇ। ਆ ਲਓ ਜੀ, ਚੈੱਕ ਕਰੋ। ਤੇ ਬਾਕੀ ਜਿਹੜੇ ਇਹਦੇ ਬਾਟਮ ਤੇ ਵਰਕ ਆ, ਉਹ ਵੀ ਬਹੁਤ ਸੋਹਣਾ ਹੋਇਆ। ਬਾਟਮ ਤੇ ਸਪੈਸ਼ਲੀ ਮਤਲਬ ਬੋਲ ਕੇ ਵਰਕ ਕੀਤਾ ਗਿਆ ਆ ਕਿ ਵਰਕ ਇੰਨਾ ਇੰਨਾ ਨਹੀਂ ਹੋਣਾ ਚਾਹੀਦਾ, ਪ੍ਰੋਪਰ ਐ ਪੌਂਚਿਆਂ ਤੇ ਪੂਰਾ ਉੱਪਰ ਤੱਕ ਵਰਕ ਹੋਣਾ ਚਾਹੀਦਾ ਆ। ਆ ਦੇਖੋ ਜੀ, ਬਾਕੀ ਦਾ ਜਿਹੜਾ ਦੁਪੱਟਾ ਵਾ, ਉਹ ਵੀ ਸੇਮ, ਦੁਪੱਟੇ ਸਾਰੇ ਸੇਮ ਕਨਸੈਪਟ ਵਿੱਚ ਰੈਡੀ ਕੀਤੇ ਗਏ ਆ, ਤੁਸੀਂ ਚੈੱਕ ਕਰ ਸਕਦੇ ਆ। ਤੇ ਇਹ ਵੀ ਆਪਣੇ ਕੋਲੇ ਜਿਹੜਾ ਹੈਗਾ ਵਾ, ਇਹ ਵੀ 3000 ਦੀ ਰੇਂਜ ਵਿੱਚ ਹੀ ਆ ਜੀ ਸੂਟ। ਸੌਰੀ, ਮੈਂ ਪਹਿਲਾਂ ਬੋਲ ਗਈ ਹੋਵਾਂ, ਸ਼ਾਇਦ ਮੈਂ ਪਹਿਲੇ ਵਾਲੇ ਸੂਟ ਤੇ ਬੋਲ ਗਈ ਆ ਕਿ 3500 ਦੀ ਰੇਂਜ ਵਿੱਚ ਆ। ਬਾਕੀ ਜਿੰਨੇ ਵੀ ਬਾਟਮ ਤੇ ਵਰਕ ਹੈਗੇ ਆ, ਸਾਰੇ ਸੂਟਾਂ ਦੀ ਜਿਹੜੀ ਰੇਂਜ ਆ ਸੇਮ ਆ, 3000 ਦੀ ਰੇਂਜ ਵਿੱਚ ਹੀ ਆ ਜੀ ਸਾਰੇ ਇਹ ਸੂਟ ਬਾਟਮ ਵਰਕ ਵਾਲੇ। ਜਿਹੜੇ ਬਾਟਮ ਵਰਕ ਵਾਲੇ ਹੈਗੇ ਆ, ਉਹ ਹੋਰ ਵੀ ਸੂਟ ਹੈਗੇ ਆ, ਬਟ ਉਹਨਾਂ ਦੇ ਨਾਲ ਜਿਹੜੇ ਦੁਪੱਟੇ ਆ, ਉਹ ਆਪਾਂ ਰੈਡੀ ਕਰਦੇ ਪਏ ਆ ਹਜੇ। ਕਈ ਦੁਪੱਟਿਆਂ ਨੂੰ ਲੇਸਿਸ ਹੋਣ ਵਾਲੀਆਂ ਵਾ। ਸੋ ਜਿੰਨੇ ਰੈਡੀ ਹੋਏ ਸੀਗੇ, ਓਨੀ ਜਿਹੜੀ ਆਪਾਂ ਵੀਡੀਓ ਅਪਲੋਡ ਕਰ ਦਿੱਤੀਆਂ ਆ ਪੇਂਟ ਵਾਲੀਆਂ ਵੀ। ਹਾਂ, ਜੇ ਕਿਸੇ ਨੇ ਮਤਲਬ ਲਾਈਕ ਆਪਣੇ ਡਿਜ਼ਾਈਨ ਦੇ ਕੇ ਵੀ ਕੰਮ ਕਰਵਾਉਣਾ ਹੁੰਦਾ ਵਾ, ਤੁਸੀਂ ਸਾਨੂੰ ਆਪਣੇ ਡਿਜ਼ਾਈਨ ਵੀ ਸੈਂਡ ਕਰ ਸਕਦੇ ਆ। ਇਹਦਾ ਕੋਈ ਇਸ਼ੂ ਨਹੀਂ ਹੈਗਾ ਕਿ ਅਸੀਂ ਆਪਣੇ ਡਿਜ਼ਾਈਨ ਹੀ ਤੁਹਾਨੂੰ ਦੇਣੇ ਆ ਬਣਾ ਕੇ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਜੇ ਕਿਸੇ ਨੇ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ ਚਾਹੁੰਦੇ ਆ, ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਆ, ਪੇਂਟ ਕਰਵਾਉਣਾ ਚਾਹੁੰਦੇ ਆ ਜਾਂ ਬਲੌਕ ਪੇਂਟ ਹਨਾ, ਕੁਝ ਵੀ ਕਰਵਾਉਣਾ ਚਾਹੁੰਦੇ ਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ, ਫੋਟੋ ਭੇਜ ਸਕਦੇ ਆ, ਠੀਕ ਆ, ਆਪਣਾ ਮੇਜ਼ਰਮੈਂਟ ਦੇ ਸਕਦੇ ਆ ਤੇ ਫਿਰ ਆਪਾਂ ਜਿਹੜਾ ਤੁਹਾਨੂੰ ਸੇਮ ਐਜ਼ it ਉਹ ਚੀਜ਼ ਹੀ ਰੈਡੀ ਕਰ ਦੇਵਾਂਗੇ। ਬਾਕੀ ਇੱਕ ਮੈਂ ਤੁਹਾਨੂੰ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਹੁਣ ਤੁਹਾਨੂੰ ਪਤਾ ਵਾ ਸੀਜ਼ਨ ਫੇਰ ਤੋਂ ਸਟਾਰਟ ਹੋ ਜਾਣਾ ਆ, ਅਕਤੂਬਰ ਨਵੰਬਰ ਦੇ ਵਿੱਚ ਫੇਰ ਮੈਰਿਜ ਸੀਜ਼ਨ ਜਿਹੜਾ ਸਟਾਰਟ ਹੋ ਜਾਂਦਾ ਆ। ਤੇ ਸੋ ਜਿਨ੍ਹਾਂ ਨੇ ਆਰਡਰ ਦੇਣੇ ਹੈਗੇ ਆ, ਸਾਡੀ ਬੁਕਿੰਗ ਸਟਾਰਟ ਹੈਗੀ ਆ ਲਹਿੰਗਿਆਂ ਦੀ, ਗਾਊਨਸ ਦੀ, ਜੋ ਜੋ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਆ। ਲਾਈਕ ਕਈ ਥੀਮ ਬਣਾਉਂਦੇ ਆ ਹਨਾ, ਕਿ ਕੋਈ ਮਤਲਬ ਬ੍ਰਾਈਡ ਵੱਲੋਂ ਹੁੰਦਾ ਥੀਮ ਉਹਨਾਂ ਦਾ, ਕੋਈ ਗਰੂਮ ਦੇ ਵੱਲੋਂ ਹੁੰਦਾ ਆ, ਉਹ ਵੀ ਆਪਾਂ ਸਾਰਾ ਕੁਝ ਰੈਡੀ ਕਰਦੇ ਆ। ਜਾਗੋ ਦੇ ਲਈ ਕਿਸੇ ਨੇ ਕਰਵਾਉਣਾ ਹੈਗਾ ਆ, ਮਹਿੰਦੀ ਦੇ ਲਈ, ਹਲਦੀ ਦੇ ਲਈ, ਜੋ ਵੀ ਕਰਵਾਉਣਾ ਹੈਗਾ ਵਾ, ਤੁਸੀਂ ਮੈਨੂੰ ਦੱਸ ਸਕਦੇ ਆ, ਉਹ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਸੋ ਜਿੱਦਾਂ ਵੀ ਆ, ਤੁਸੀਂ ਮੈਨੂੰ ਪਹਿਲਾਂ ਹੀ ਬੁਕਿੰਗ ਕਰਵਾਇਓ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਆ ਜ਼ਿਆਦਾ ਟਾਈਮ ਲੈ ਲੈਂਦੀਆਂ ਆ। Thank you so ਮੱਚ। ਤੇ ਤੁਹਾਡੇ ਸਭ ਦੇ ਪਿਆਰ ਦੇ ਨਾਲ, ਤੁਹਾਡੇ ਸਭ ਦੀਆਂ ਦੁਆਵਾਂ ਦੇ ਨਾਲ ਆਪਣਾ ਜਿਹੜਾ ਚੈਨਲ ਵਧੀਆ ਗਰੋ ਕਰ ਰਿਹਾ ਆ। ਬਾਕੀ ਇਹ ਕਿ ਸਾਰੀਆਂ ਵੀਡੀਓਜ਼ ਵੀ ਤੁਸੀਂ ਦੇਖਦੇ ਆ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆ। Thank you so ਮੱਚ। ਇਦਾਂ ਹੀ ਆਪਣੀ ਵੀਡੀਓਜ਼ ਦੇ ਨਾਲ ਜੁੜੇ ਰਹੋ। Thank you.